ਇਸ ਵੇਲੇ ਦੀ ਵੱਡੀ ਖਬਰ ਪਠਾਨਕੋਟ ਦੇ ਨਾਲ ਸੰਬੰਧਿਤ ਆ ਰਹੀ ਆ। ਓਮਾਨ ਦੇ ਸਮੁੰਦਰ 'ਚ ਸ਼ਿਪ ਹੋਇਆ ਹਾਦਸਾਗ੍ਰਸਤ, ਸ਼ਿਪ ਦੇ ਲਾਪਤਾ ਛੇ ਕਰੂ ਮੈਂਬਰਾਂ 'ਚ ਚਾਰ ਭਾਰਤੀ, ਜਿਨ੍ਹਾਂ 'ਚੋਂ ਇੱਕ ਪਠਾਨਕੋਟ ਦਾ। ਸ਼ਿਪ ਵਿਖੇ ਚੀਫ ਅਫਸਰ ਵਜੋਂ ਤੈਨਾਤ ਹੈ ਰਜਿੰਦਰ ਸਿੰਘ। ਪਿਛਲੇ ਸੱਤ ਦਿਨਾਂ ਤੋਂ ਪਰਿਵਾਰ ਹੈ ਪਰੇਸ਼ਾਨ, ਨਹੀਂ ਮਿਲ ਰਿਹਾ ਕੋਈ ਸੁਰਾਗ। ਪਰਿਵਾਰ ਨੇ ਭਾਰਤ ਸਰਕਾਰ ਅੱਗੇ ਅਪੀਲ ਕੀਤੀ ਹੈ ਕਿ ਜਲਦੀ ਉਹਨਾਂ ਦੇ ਪਰਿਵਾਰਕ ਮੈਂਬਰ ਰਜਿੰਦਰ ਸਿੰਘ ਦੀ ਭਾਲ ਕੀਤੀ ਜਾਵੇ। ਪਿਛਲੇ ਦਿਨੀਂ ਇੱਕ ਸ਼ਿਪ ਯੂਏਈ ਤੋਂ ਯਮਨ ਦੇ ਲਈ ਰਵਾਨਾ ਹੋਇਆ ਸੀ, ਜੋ ਕਿ ਯਮਨ ਦੇ ਸਮੁੰਦਰ ਦੇ ਵਿੱਚ ਦੁਰਘਟਨਾਗ੍ਰਸਤ ਹੋ ਗਿਆ, ਜਿਸ ਦੇ ਚੱਲਦੇ ਸੋਲਾਂ ਕਰੂ ਮੈਂਬਰ ਲਾਪਤਾ ਦੱਸੇ ਜਾ ਰਹੇ ਆ, ਜਿਨ੍ਹਾਂ ਵਿੱਚੋਂ ਦਸ ਨੂੰ ਰੈਸਕਿਊ ਕਰ ਲਿਆ ਗਿਆ ਅਤੇ ਇਹਨਾਂ ਦਸਾਂ ਵਿੱਚੋਂ ਇੱਕ ਦੀ ਮੌਤ ਵੀ ਹੋ ਚੁੱਕੀ ਹੈ, ਜਦਕਿ ਛੇ ਕਰੂ ਮੈਂਬਰ ਅਜੇ ਵੀ ਲਾਪਤਾ ਦੱਸੇ ਜਾ ਰਹੇ ਆ, ਜਿਨ੍ਹਾਂ ਚੋਂ ਚਾਰ ਭਾਰਤੀ ਮੂਲ ਦੇ ਕਰੂ ਮੈਂਬਰ ਹਨ ਅਤੇ ਇਹਨਾਂ ਚਾਰਾਂ ਵਿੱਚੋਂ ਇੱਕ ਪਠਾਨਕੋਟ ਦੇ ਵਸਨੀਕ ਹਨ, ਜਿਨ੍ਹਾਂ ਦਾ ਨਾਮ ਰਜਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਰਜਿੰਦਰ ਸਿੰਘ ਇਸ ਸ਼ਿਪ ਵਿੱਚ ਬਤੌਰ ਚੀਫ ਆਫੀਸਰ ਤੈਨਾਤ ਸੀ, ਜਿਨ੍ਹਾਂ ਦਾ ਹਾਲੇ ਤੱਕ ਕੋਈ ਸੁਰਾਗ ਨਹੀਂ ਮਿਲ ਰਿਹਾ। ਪਰਿਵਾਰ ਵੱਲੋਂ ਭਾਰਤ ਸਰਕਾਰ ਅੱਗੇ ਇਹ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਪਰਿਵਾਰਿਕ ਮੈਂਬਰ ਦੀ ਜਲਦੀ ਤੋਂ ਜਲਦੀ ਭਾਲ ਕੀਤੀ ਜਾਏ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਨਿਰਮਲ ਮਨਹਾਸ। ਮੈਂ ਮਿਸਿਜ ਰਜਿੰਦਰ ਮਨਹਾਸ। ਮੇਰੇ ਹਸਬੈਂਡ ਪੰਦਰਾਂ ਵੀਹ ਸਾਲ ਤੋਂ ਮਰਚੈਂਟ ਨੇਵੀ 'ਚ ਕੰਮ ਕਰ ਰਹੇ ਹੈ। ਗਿਆਰਾਂ ਜੁਲਾਈ ਨੂੰ ਗਏ, ਠੀਕ ਠਾਕ ਸੀ। ਸ- ਉਹਦੇ ਬਾਅਦ ਵਿੱਚ ਇਹਨਾਂ ਨੇ ਸੇਲ ਕੀਤੀ ਹੈ। ਸਾਨੂੰ ਨਿਊਜ਼ ਮਿਲੀ ਚੌਦਾਂ ਤਰੀਕ ਰਾਤ ਨੂੰ ਕਿ ਉਹਨਾਂ ਦੇ ਸ਼ਿਪ ਪਲਟੀ ਹੋ ਗਿਆ। ਉਹਦੇ ਬਾਅਦ ਵਿੱਚ ਪੰਦਰਾਂ, ਸੋਲਾਂ, ਸਤਾਰਾਂ ਤਰੀਕ ਨੂੰ ਨੌ ਬੰਦੇ ਮਿਲੇ ਆ। ਸੋਲਾਂ ਆਦਮੀ ਉਸ ਸ਼ਿਪ 'ਚ ਕੰਮ ਕਰ ਰਹੇ ਸੀ, ਜਿਨ੍ਹਾਂ ਵਿੱਚੋਂ ਨੌ ਮਿਲ ਗਏ, ਇੱਕ ਡੈੱਡ ਬੋਡੀ ਮਿਲੀ, ਲੇਕਿਨ ਛੇ ਬੰਦਿਆਂ ਦਾ ਕੋਈ ਪਤਾ ਨਹੀਂ। ਸਾਡਾ, ਸਾਡੇ ਬੱਚਿਆਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਮੈਂ ਇੰਡੀਆ ਸਰਕਾਰ ਤੋਂ ਅਪੀਲ ਕਰਦੀ ਹਾਂ ਕਿ ਮੇਰੇ ਆਦਮੀ ਨੂੰ ਛੇਤੀ ਤੋਂ ਛੇਤੀ ਲੱਭ ਕੇ ਮੇਰੇ ਕੋਲ, ਮੇਰੇ ਬੱਚਿਆਂ ਕੋਲ ਭੇਜ ਦਿਓ। ਮੇਰੀ ਰਿਕੁਐਸਟ ਹੈ, ਬੇਨਤੀ ਹੈ।
ਕੀ ਨਾਮ ਤੁਹਾਡਾ?
हाँ जी, मेरा नाम डॉक्टर निशांत है। मैं डैड अभी रिसेंटली शिप में ज्वाइन किया था उन्होंने, तो वो दकम पोर्ट के पास, अ, ओमान के पास में उनकी शिप कैप्साइज हुई थी रिसेंटली। तो ये फोर्टीन की रात की बात है जब अ, उन्होंने एक डिस्ट्रेस कॉल डाला था। तो उसके बाद हमें इन्फॉर्मेशन इन्होंने ट्यूसडे की रात को दी थी कंपनी के मैनेजर ने कि इस अ, कि मंडे को ऐसा ऐसा हादसा हुआ है और ये तब से हमें वो मिल नहीं रहे हैं। तो फिर हमें सेवनटीन की बात है कि नौ लोग की लाइफ बोट में वो वापस मिले थे और एक डेड बॉडी मिली थी। लेकिन उसके बाद से जो छः लोग और जो थे टोटल सिक्सटीन क्रू में से, वो अभी भी छः लोग अब तक लापता है। उनका अब तक हमें कोई इन्फॉर्मेशन नहीं है, कुछ नहीं है। नेवी और वो कोशिश करे ढूंढने की, बट हमें अब तक कोई उनका आगे का इन्फॉर्मेशन नहीं मिला है। तो हमारी यही रिक्वेस्ट है मिनिस्ट्री ऑफ एक्सटर्नल अफेयर और एस जयशंकर जी से कि हमें एटलीस्ट इसके बारे में कुछ आगे का और मिले, कुछ हमें इसमें हम मदद की जाए हमारे, और कि हम आगे इसके ऊपर और उनकी जांच उनके लिए करती जाए, उनको सर्च एंड रेस्क्यू उनका कंटिन्यू रहे जब तक उनके बारे में मिलते नहीं है या फिर उनकी इंफॉर्मेशन कुछ नहीं मिलती कि कहाँ है, कैसे है, किस हालत में है। और अभी पंद्रह तारीख से अभी अ, इतने सात दिन हो गए उनको लापता हुए और अब तक उसके बारे में उनके बारे में कुछ इंफॉर्मेशन नहीं है।